ਆ ਲਓ।
ਬਣ ਗਈ ਚਾਹ?
ਬਣ ਗਈ ਆ ਚਾਹ ਤੇ।
ਮੇਰੀ ਗੱਲ ਸੁਣ ਹਾਂ।
ਹਾਂਜੀ।
ਤੇਰੇ ਨਾਲ ਇੱਕ ਸਲਾਹ ਕਰਨੀ ਨਿੱਕੀ ਜਿਹੀ।
ਦੱਸੋ।
ਉਹ ਨਾ ਲਾਬੇ ਪੈਸੇ ਮੰਗਣ ਡਏ ਆ ਤੇ ਜਿਹੜੇ ਉੱਥੋਂ ਲਿਆਂਦੇ ਆ ਨਾ ਪੈਸੇ ਬੁਲਟ ਵਾਲੇ, ਉਹਨਾਂ ਦੇ ਥੋੜੇ ਜਿਹੇ ਮੈਨੂੰ ਕੱਢ ਕੇ ਦੇ ਦੇ ਹਾਂ ਤੇ ਮੈਂ ਚੱਲ ਉਹਨਾਂ ਦਾ ਕੰਮ ਸਾਰਦਾ।
ਤੁਸੀਂ ਵੀ ਨਾ ਹੱਦ ਕਰਦੇ ਜੇ। ਜੇ ਮੈਂ ਉੱਥੋਂ ਨਾ ਲੈ ਕੇ ਆਉਂਦੀ ਤੇ ਫਿਰ ਕਿੱਥੋਂ ਦਿੰਦੇ ਤੁਸੀਂ? ਜਾਣ ਬੁੱਝ ਕੇ ਨਾ ਇਹੋ ਜਿਹੀ ਭਸੂੜੀ ਨਾ ਪਾਇਆ ਕਰੋ। ਨਾਲੇ ਮੁੰਡੇ ਦੇ ਪੈਸੇ ਆ ਉਹ, ਉਹਨਾਂ ਨੂੰ ਤਾਂ ਕਦੀ ਨਹੀਂ ਹੱਥ ਲਾਉਣ ਦੇਣਾ ਮੈਂ।
ਤੇ ਦੱਸ ਮੈਂ ਕਿਹੜੇ ਵੀ ਕਿਤੇ ਹੋਰ ਕਿਹਨੂੰ ਦੇ ਦੇ ਲੱਗਾ ਵਾਂ, ਲਾਬਿਆਂ ਨੂੰ ਦੇਣੇ ਆ।
ਤੁਸੀਂ ਨਾ ਆਪਣਾ ਇੰਤਜ਼ਾਮ ਆਪ ਕਰ ਲਓ, ਉਹਨਾਂ ਵਿੱਚੋਂ ਤੇ 1 ਰੁਪਈਆ ਨਹੀਂ ਜੇ ਮਿਲਣਾ। ਤੇ ਨਾਲੇ ਤੁਹਾਨੂੰ ਮੈਂ ਗੱਲ ਦੱਸਾਂ ਸੱਚੀ, ਉਹ ਪੈਸੇ ਮੈਂ ਦੇ ਤੇ ਆ ਮੁੰਡੇ ਨੂੰ, ਉਹਨੇ ਲੈਣਾ ਵਾ ਬੁਲਟ ਤੇ ਨਿਆਣੇ ਦੀ ਰੀਝ ਹੁੰਦੀ ਆ, ਤੇ ਮੇਰੇ ਕੋਲ ਘੜੀ ਘੜੀ ਆਪਣੇ ਪੇਕੇ ਨੀ ਗਾ ਜਾਇਆ ਜਾਂਦਾ, ਠੀਕ ਆ? ਉਹ ਵੀ ਬੱਤੀ ਬੱਤੀ ਗੱਲਾਂ ਕਰਦੇ ਆ, ਉੱਥੋਂ ਬੇਇੱਜ਼ਤੀ ਕਰਾ ਕੇ ਤੇ ਫਿਰ ਮੈਂ ਆਉਣੀ ਆ।
ਉਹ ਮੇਰੀ ਪਹਿਲੋਂ ਗੱਲ ਸੁਣ, ਚੱਲ ਜੇ ਮੁੰਡੇ ਕੋ ਤੇ ਮੁੰਡੇ ਕੋ ਮੰਗਦੇ। ਹੁਣ ਦਾ ਟਾਈਮ ਤੇ ਸਾਰੀ, ਸਵੇਰੇ ਮੈਂ ਲਿਆ ਕੇ ਦੇ ਦੂੰਗਾ ਕਿਤੇ ਨਾ ਕਿਤੇ।
ਮੈਨੂੰ ਪਹਿਲਾਂ ਹੀ ਪਤਾ ਸੀਗਾ ਵੀ ਆਹ ਕੰਮ ਤੁਸੀਂ ਕੱਢਣਾ ਹੀ ਕੱਢਣਾ ਵਾ। ਤੁਹਾਨੂੰ ਪਤਾ ਵਾ ਨਾ ਵੀ ਪੈਸੇ ਆਏ ਆ, ਦਿਖਣ ਡਏ ਆ, ਤਾਂ ਹੀ ਨਹੀਂ ਹੋਰ ਪਾਸਿਓਂ ਲਿਆਂਦੇ, ਆਪਣੇ ਬੈਂਕ ਚੋਂ ਕਢਾ ਲੈਂਦੇ। ਤੁਹਾਡੀ ਇੰਨਾ ਪੈਸਿਆਂ ਤੇ ਨਜ਼ਰ ਹੋ ਗਈ ਆ ਹੁਣ, ਤੁਹਾਡੇ ਕੋਲ ਕਿਹੜਾ ਹੈ ਨਹੀਂ ਕੁਛ ਵੀ।
ਵੇਖੀਂ ਭਲਾ, ਬੈਂਕ ਦਾ ਟਾਈਮ ਹੈਗਾ ਵਾ।
ਤੇ ਜੇ ਤੁਸੀਂ ਸੋਚਦੇ ਤੇ ਪਹਿਲਾਂ ਲੈ ਕੇ ਆਉਂਦੇ ਵੀ ਲਾਬੇ ਮੰਗਣ ਡਏ ਆ, ਟਾਈਮ ਆਪ ਲੰਘਾ ਲਿਆ।
ਉਹ ਮੈਨੂੰ ਕੀ ਪਤਾ, ਉਹਨੇ ਫੋਨ ਹੀ ਹੁਣ ਕੀਤਾ ਵਾ ਵੀ ਮੈਂ ਆਉਣ ਲੱਗਾ ਵਾਂ।
ਉਹ ਮੈਨੂੰ ਪਤਾ ਵਾ ਸਾਰਾ, ਤੁਹਾਡਾ ਇਰਾਦਾ ਇਹ ਆ ਵੀ ਵਿੱਚੋਂ ਪੈਸੇ ਉਹਨਾਂ ਨੂੰ ਦੇ ਦੇਣਾ ਵਾ ਤੇ ਮੁੰਡਾ ਫੇਰ ਤੁਰਿਆ ਫਿਰੂਗਾ, ਇਹਨੂੰ ਫੇਰ ਘੱਲੂੰਗਾ ਵੀ ਜਾ ਜਾ ਕੇ ਲੈ ਕੇ ਆ। ਹੁਣ ਬਾਰ-ਬਾਰ ਨਹੀਂ ਜੇ ਮੇਰੇ ਕੋਲ ਜਾਇਆ ਜਾਂਦਾ, ਮੇਰੇ ਕੋਲ ਨਹੀਂ ਬੇਇੱਜ਼ਤੀ ਕਰਾਈ ਜਾਂਦੀ ਇੱਥੋਂ।
ਉਹ ਤੂੰ ਤੇ ਯਾਰ ਗੁੱਸਾ ਹੀ ਕਰਕੇ ਬਹਿ ਗਈ, ਮੈਂ ਤੇਰੇ ਨਾਲ ਸਲਾਹ ਹੀ ਕੀਤੀ ਸੀ ਵੀ ਜੇ ਲਾਗੇ ਸ਼ਾਗੇ ਹੈਗੇ ਤੇ ਮੈਨੂੰ ਦੇ ਦੇ, ਮੈਂ ਉਹਨੂੰ ਤੋਰਦਾ ਵਿਚਾਰੇ ਨੂੰ।
ਇਹੋ ਜਿਹੀ ਸਲਾਹ ਨਾ ਮੇਰੇ ਨਾਲ ਕਰਿਆ ਕਰੋ। ਨਿਆਣੇ ਵਿਚਾਰੇ ਦੀ ਰੀਝ ਵਾ, ਉਹਨੂੰ ਰੀਝ ਪੂਰੀ ਕਰ ਲੈਣ ਦਿਓ ਆਪਣੀ। ਕਾਹਨੂੰ ਲੱਗੇ ਜੇ ਕੰਮ ਖਰਾਬ ਕਰਨ? ਮੁੜ ਕੇ ਤੁਸੀਂ ਪੱਲਾ ਨਹੀਂ ਫੜਾਉਣਾ, ਮੁੜ ਕੇ ਕਹਿਣਾ ਹੈ ਨਹੀਂ ਗੇ, ਹੁਣ ਆਹ ਹੋ ਗਿਆ ਤੇ ਹੁਣ ਇਹ ਹੋ ਗਿਆ। ਉਹ ਵਿਚਾਰੇ ਦਾ ਰਹਿ ਗਿਆ ਨਾ ਵਿੱਚੇ ਸਾਰਾ ਕੰਮ।
ਰੁਪਈਆ 15-20 ਹਜ਼ਾਰ ਰੁਪਈਆ ਉਹਨਾਂ ਦਾ ਬਣਿਆ ਵਾ, ਚੱਲ ਸਵੇਰੇ ਤੇ ਮੈਂ ਕਿਹਾ ਤੂੰ ਲਿਆ ਕੇ ਕਿਤੇ ਨਾ ਕਿਤੇ ਦੇ ਦੂੰਗਾ।
ਮੈਂ ਤੇ ਫੜਾ ਤੇ ਆ ਪੈਸੇ ਉਹਨੂੰ, ਤੇ ਉਹਨੂੰ ਪੁੱਛ ਲਓ, ਜੇ ਤੁਹਾਨੂੰ ਦਿੰਦਾ ਵਾ ਨਾ ਤੇ ਲੈ ਜਾਓ। ਮੈਨੂੰ ਤਾਂ ਹੁਣ ਕਹਿਣ ਦਾ ਫਾਇਦਾ ਹੀ ਕੋਈ ਨਹੀਂ।
ਉਹਨੂੰ ਪੁੱਛਿਆ ਨਾ, ਉਹਨੇ ਵੀ ਚੌਂ ਚੌਂ ਕਰਨਾ ਵਾ।
ਹੁਣ ਮੇਰੇ ਕੋਲ ਹੋਣ ਤਾਂ ਮੈਂ ਕੱਢ ਕੇ ਫੜਾ ਦਾਂ, ਮੇਰੇ ਕੋਲ ਹੀ ਨਹੀਂ ਗੇ, ਮੈਂ ਉਹਨੂੰ ਦੇ ਤੇ ਆ।
ਤੇਰਾ ਦਿਮਾਗ ਖਰਾਬ, ਉਹਨੂੰ ਮੁੰਡੇ ਨੇ ਇੰਨੀ ਰਕਮ ਫੜਾਤੀ ਆ, ਹੈਂ? ਤੂੰ ਆਪਣੇ ਕੋਲ ਰੱਖਦੀ।
ਜਦੋਂ ਉਹਦੇ ਵਾਸਤੇ ਮੈਂ ਗਈ ਸੀਗੀ, ਇੰਨੇ ਦਿਨ ਮੈਂ ਰਹਿ ਕੇ ਆਈ ਆ, ਤਾਂ ਉਹਨੂੰ ਫੜਾਉਣੇ ਸੀ। ਚੀਜ਼ ਤੇ ਉਹਨੇ ਲੈਣੀ ਆ ਵਿਚਾਰੇ ਨੇ, ਉਹਦੇ ਨਾਲ ਦੇ ਸਾਰੇ ਯਾਰ ਦੋਸਤ ਲਈ ਫਿਰਦੇ ਆ, ਤੇ ਕੀ ਗੱਲ ਉਹਦਾ ਜੀ ਨਹੀਂ ਕਰਦਾ ਲੈਣ ਨੂੰ? ਤੁਸੀਂ ਵੀ ਆਪਣੀਆਂ ਮਰਜ਼ੀਆਂ ਕਰਦੇ ਜੇ।
ਬੰਦੇ ਦੀ ਬੇਇੱਜ਼ਤੀ ਹੁੰਦੀ, ਬੰਦਾ ਗੇਟ ਗਾੜੀ ਮੁੜ ਜੇ ਤੇ।
ਇਹ ਪਹਿਲਾਂ ਸੋਚਣਾ ਸੀਗਾ, ਤੁਹਾਡਾ ਧਿਆਨ ਹੋ ਗਿਆ ਉਹਨਾਂ ਪੈਸਿਆਂ ਵੱਲ, ਤਾਂ ਤੁਸੀਂ ਕਿਤੇ ਹੋਰ ਨਹੀਂ ਹੀਲਾ ਵਸੀਲਾ ਕੀਤਾ ਕੋਈ।
ਉਹ ਮੈਨੂੰ ਚੇਤਾ ਤੇ ਹੈਗਾ ਸੀ ਤੇ ਪਰ ਹੁਣ ਮੈਂ ਜਦੋਂ ਆਣ ਕੇ ਟਾਈਮ ਵੇਖਿਆ ਤੇ ਵੀ ਟਾਈਮ ਤੇ ਓਵਰ ਹੋ ਗਿਆ ਸੀ। ਬੈਂਕ ਤੇ ਹੈਂ?
ਜਾਣ ਦਿਆ ਕਰੋ ਕਿਤੇ। ਮੇਰੀ ਗੱਲ ਸੁਣੋ।
6 ਵੱਜਣ ਡਏ।
ਜੇ ਤੇ ਮੁੰਡਾ ਤੁਹਾਨੂੰ ਦਿੰਦਾ ਵਾ ਤੇ ਲੈ ਲਓ ਉਹਦੇ ਕੋਲੋਂ, ਤੇ ਜੇ ਲਓਗੇ ਨਾ, ਜੇ ਦੇ ਦੂਗਾ ਤੇ ਅਗਲੇ ਦਿਨ ਲਿਆ ਕੇ ਤੇ ਪੈਸੇ ਵਾਪਸ ਕਰ ਦਿਓ ਉਹਨੂੰ, ਠੀਕ ਆ? ਉਹਨੇ ਫੇਰ ਮੇਰੀ ਜਾਨ ਖਾਣੀ, ਤੁਹਾਨੂੰ ਤਾਂ ਕਹਿੰਦਾ ਹੀ ਕੁਛ ਨੀ ਗਾ ਉਹ। ਗੱਲਾਂ ਮਾਰਨ ਡਏ ਆ।
ਜੇ ਤੇਰੇ ਆਖੇ ਨੀ ਲੱਗਾ ਤੇ ਮੇਰੇ ਲੱਗ ਜੂਗਾ।
ਕੀ ਪਤਾ ਲੱਗ ਹੀ ਜਾਵੇ ਤੁਹਾਡੇ, ਪੁੱਛ ਕੇ ਵੇਖ ਲਿਓ।
ਪੁੱਛ ਕੇ ਵੇਖ ਲੈ ਤੂੰ।
ਆਹੋ।
ਚੱਲ ਕੋਈ ਨਹੀਂ, ਚਾਹ ਤੇ ਪੀ।
ਇਹੋ ਜਿਹੇ ਕੰਮ ਨਾ ਪਹਿਲਾਂ ਸੋਚੀਦੇ ਹੁੰਦੇ ਆ, ਤੁਸੀਂ ਝੋਨਾ ਲਾਇਆ ਵਾ।
ਮੇਰੇ ਯਾਰ ਦਿਮਾਗ 'ਚ ਨਹੀਂ ਆਈ ਗੱਲ ਤੇ ਹੋਰ ਕੋਈ ਨਹੀਂ।
ਤੁਹਾਡੇ ਦਿਮਾਗ 'ਚ ਨਹੀਂ ਆਈ।
ਉਦੇ।
ਹਾਂਜੀ।
ਬੈਠਾ ਪੁੱਤ?
ਹਾਂ।
ਮੈਂ ਤੇਰੇ ਨਾਲ ਇੱਕ ਗੱਲ ਕਰਨ ਆਈ ਆ।
ਦੱਸੋ।
ਤੇਰਾ ਪਿਓ ਨਾ ਮੈਨੂੰ ਕਹਿਣ ਡਿਆ ਸੀਗਾ ਵੀ ਲਾਬਿਆਂ ਦੇ ਦੇਣੇ ਆ ਪੈਸੇ।
ਅੱਛਾ।
ਤੇ ਏਦਾਂ ਕਰ ਵੀ ਉਹ ਜਿਹੜੇ ਪੈਸੇ ਲਿਆਂਦੇ ਆ ਨਾ ਉੱਥੋਂ ਨਾਨੀ ਇਹਦੀ ਕੋਲੋਂ, ਤੇ ਉਹਨਾਂ ਚੋਂ ਮੈਨੂੰ 20,000 ਰੁਪਈਆ ਦੇ ਦੇ।
ਹਾਂ।
ਤੇ ਮੈਂ ਤੇ ਪੁੱਤ ਠੋਕ ਕੇ ਦੇ ਆਈ ਆ ਜਵਾਬ। ਤੇ ਹੁਣ ਤੂੰ ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਹੁਣ ਤੇਰੇ ਪਿਓ ਨੇ ਤੈਨੂੰ ਕਹਿਣਾ ਵਾ, ਤੇ ਜੇ ਤੂੰ ਦੇ ਤੇ ਨਾ ਪੈਸੇ ਤੇ ਮੇਰੇ ਕੋਲ ਨੀ ਬਾਰ-ਬਾਰ ਜਾਇਆ ਜਾਂਦਾ।
ਯਾਰ, ਮੈਂ ਕਿਹੜੇ ਕੱਢ ਕੇ ਫੜਾਤੇ ਆ? ਜੇ ਮੈਨੂੰ ਆ ਕੇ ਪੁੱਛਿਆ, ਫਿਰ ਮੈਂ ਕੀ ਜਵਾਬ ਦੇਵਾਂ ਅੱਗੋਂ?
ਜਵਾਬ ਇਹੋ ਦੇਣਾ ਵਾ ਵੀ ਪਾਪਾ ਜੋ ਮਰਜ਼ੀ ਕਰ ਲਓ, ਇਹ ਪੈਸੇ ਨਹੀਂ ਜੇ ਮਿਲਣੇ। ਮੈਂ ਲੈਣਾ ਵਾ ਬੁਲਟ, ਮੈਂ ਬੁਲਟ ਵੇਖਿਆ ਵਾ।
ਹਾਂ।
ਤੇ ਮੈਂ ਜਾਣਾ ਵਾ ਲੈਣ। ਪਿਓ ਤੇਰਾ ਜਾਣ ਕੇ ਡਿਆ ਈ ਓ।
ਤੇ ਮੈਂ ਕਹਿਣਾ ਕਿ ਕੱਲ ਅਸੀਂ ਲੈ ਆਉਣਾ ਵਾ।
ਆਹੋ।
ਆਹੋ।
ਆਖੀਂ ਹੁਣ ਕੱਲ ਦਾ ਲਾਰਾ ਲਾਇਆ ਵਾ ਤੇ ਕੱਲ ਆਪਾਂ ਲੈਣ ਜਾਣਾ ਵਾ। ਮੇਰੀ ਗੱਲ ਸੁਣ, ਤੇਰੇ ਪਿਓ ਨੂੰ ਪਤਾ ਵਾ ਨਾ ਵੀ ਪੈਸੇ ਹੈਗੇ ਆ ਘਰ।
ਮਾਤਾ, ਦਿਨ ਪੈ ਗਏ ਨਾ, ਫਿਰ ਬੇਇੱਜ਼ਤੀ ਹੋ ਜਾਂਦੀ ਆ।
ਬੇਇੱਜ਼ਤੀ ਤੇ ਪੁੱਤ ਦੂਰ ਦੀ ਗੱਲ ਆ, ਪਿਓ ਤੇਰੇ ਨੇ ਮੁੜ ਕੇ ਦੇਣੇ ਨਹੀਂ।
ਨਹੀਂ, ਮੈਂ ਪਿਓ ਨੂੰ ਹੁਣ ਜਵਾਬ ਦੇ ਦੇਣਾ ਵਾ।
ਤੇ ਜਵਾਬ ਜਰਾ ਚੰਗੀ ਤਰ੍ਹਾਂ ਦਵੀਂ, ਠੀਕ ਆ? ਇਹ ਨਾ ਹੋਵੇ ਤੈਨੂੰ ਪਤਿਆਸ ਤੇ ਆ ਕੇ ਤੇਰੇ ਕੋਲ ਪੈਸੇ ਲੈ ਲਏ ਤੇ ਮੁੜ ਕੇ ਤੂੰ ਫੇਰ ਮੇਰਾ ਹੀ ਕੰਨ ਖਾਵੇਂ। ਤੇ ਮੇਰੇ ਵੱਲੋਂ ਬਾਹਾਂ ਖੜੀਆਂ, ਨਾ ਹੁਣ ਮੈਂ ਉੱਥੇ ਜਾਣਾ ਤੇ ਨਾ ਮੈਂ ਹੁਣ ਹੋਰ ਪੈਸੇ ਦੇਣੇ ਆ। ਮੈਂ ਸਿਰਫ ਤੇਰੇ ਬੁਲਟ ਵਿੱਚ ਹੋਰ ਜਿਹੜੇ ਪੈਸੇ ਪਾਉਣੇ ਆ ਪਾਉਂਗੀ, ਇਹ ਤੋਂ ਵੱਧ ਨਹੀਂ ਉਹ ਦੇਣੇ ਮੈਂ।
ਨਹੀਂ, ਨਹੀਂ, ਮੈਂ ਨਹੀਂ ਹੁਣ ਦੇਣੇ।
ਤੇਰਾ ਪਿਓ ਤੇ ਕਿਤੇ ਨਾ ਐਡਾ ਕੰਜੂਸ ਆ, ਕਿਤੇ ਗੱਲ ਨਹੀਂ ਕਰਨ ਵਾਲੀ। ਜਿੱਦਣ ਦਾ ਪਤਾ ਲੱਗ ਗਿਆ ਉਹਨੂੰ, ਉਦੋਂ ਪੈਸੇ ਆਏ ਆ, ਉਦੋਂ ਦਾ ਕੇਸ ਵੱਟ ਕੇ ਬਹਿ ਗਿਆ ਵਾ।
ਮੰਮੀ, ਇੱਕ ਗੱਲ ਹੋਰ ਹੈ, ਮਸਾਂ ਤੇ ਕਿਤੇ ਹੁਣ ਬੁਲਟ ਦਾ ਮੇਰਾ ਕੰਮ ਬਣਨ ਲੱਗਾ ਵਾ, ਤੇ ਹੁਣ ਆ ਕੇ ਇਹਨਾਂ ਭਈਆਂ ਨੂੰ ਲਾਪੇ ਦੇ ਪੈਸੇ ਪੂਸੇ ਦੇਣੇ ਆ, ਤੇ ਬੰਦਾ ਪਹਿਲੋਂ ਕਢਾ ਲੇ।
ਉਹ ਤਾਂ ਹੀ ਨਹੀਂ ਨਾ ਕਢਾਏ, ਤੂੰ ਨਹੀਂ ਨਾ ਸਮਝਦਾ ਚਲਾਕੀਆਂ, ਵੀ ਇਹਨਾਂ ਕੋਲ ਲੈ ਲੈਣਾ ਵਾ ਤੇ ਇਹਦੀ ਮਾਂ ਨੂੰ ਕਹੂੰਗਾ ਫੇਰ ਜਾ ਕੇ ਤੇ ਜਾ ਇੰਨੇ ਕੁ ਲੈ ਆ ਉੱਥੋਂ, ਤੇ ਮੇਰੇ ਕੋਲ ਘੜੀ ਘੜੀ ਬੇਇੱਜ਼ਤੀ ਨਹੀਂ ਕਰਾਈ ਜਾਂਦੀ।
ਮੈਂ ਤਾਂ ਨਹੀਂ ਹੁਣ ਦੇਣੇ ਪੈਸੇ, ਸਿੱਧੀ ਜਿਹੀ ਗੱਲ।
ਤੇ ਮੈਂ ਤੈਨੂੰ ਪੱਕਾ ਕਰਨ ਆਈ ਆ ਵੀ ਤੈਨੂੰ ਹੁਣ ਪਿਓ ਤੇਰੇ ਨੇ ਕਹਿਣਾ ਈ ਓ, ਤੇ ਮੰਨੀਂ ਨਾ, ਠੀਕ ਵਾ ਨਾ?
ਨਹੀਂ, ਨਹੀਂ, ਮੈਂ ਤਾਂ ਨਹੀਂ ਦੇਣੇ ਪੈਸੇ।
ਮੰਨੀਂ ਨਾ, ਹੁਣ ਆਉਂਦਾ ਹੀ ਹੋਣਾ ਵਾ, ਚਲਾਕ ਬੜਾ ਵਾ, ਉਹਦਾ ਇਰਾਦਾ ਵੀ ਏਦਾਂ ਪਤਿਆਸ ਤੇ ਆ ਕੇ ਮੁੰਡੇ ਕੋਲ ਤੇ ਲੈ ਲੈਣਾ ਵਾ।
ਫੇਰ ਤਰਲੇ ਮਾਰਨ, ਬਾਅਦ ਕਹਿਣਾ ਤੈਨੂੰ ਕਰ ਦਾਂਗੇ, ਕਰ ਦਾਂਗੇ।
ਮੈਂ ਹੁਣ ਤੈਨੂੰ ਪੱਕਾ ਕਰਤਾ ਈ ਓ, ਹੁਣ ਜੇ ਪੈਸੇ ਦਵੇਂਗਾ ਤਾਂ ਇਹਦਾ ਜ਼ਿੰਮੇਵਾਰ ਤੂੰ ਹੋਵੇਂਗਾ, ਮੈਨੂੰ ਨਾ ਕੱਲ ਨੂੰ ਆਖੀਂ।
ਤੇ ਨਾ ਪੈਸੇ ਹੁਣ ਮੈਂ, ਮਸਾਂ ਤੇ ਕਿਤੇ ਪੈਸੇ ਆਏ ਹੱਥ ਬੁਲਟ ਲਈ, 2-3 ਮਹੀਨੇ ਹੋ ਗਏ ਤਰਲੇ ਮਾਰਦੇ ਨੂੰ। ਹੁਣ ਤੇ ਆਪਣੇ ਮੈਂ ਯਾਰਾਂ ਨੂੰ ਵੀ ਕਹਿ ਬੈਠਾ ਵਾਂ ਕਿ ਲਿਆਉਣਾ ਵਾ ਕੱਲ, ਜੇ ਕੱਲ ਨਾ ਲਿਆਂਦਾ ਤਾਂ ਬੇਇੱਜ਼ਤੀ ਹੋ ਜਾਣੀ ਆ। ਬਾਪੂ ਦਾ ਕੀ ਪਤਾ ਇਹਨੇ ਕਿੰਨੇ ਤਰਲੇ ਮਰਾਉਣੇ ਬਾਅਦ ਚ 20,000 ਨੂੰ। ਨਾ ਭਰਾਵਾ, ਮੈਂ ਦੇਣੇ।
ਕਿੱਦਾਂ ਕਰਾਂ, ਫੋਨ ਕਰਨੀ ਆ ਕੁੜੀ ਨੂੰ, ਏਦਾਂ ਨਹੀਂ ਗੱਲ ਬਣਨੀ। ਮੇਰੇ ਤੇ ਚੰਗਾ ਕਰ ਗਈ ਆ, ਰਾਵਾਂ ਚ ਕੰਡੇ ਖਿਲਾਰ ਕੇ ਚਲ ਗਈ ਆ। ਫੋਨ ਕਰਕੇ ਨਾ ਕਰਨੀ ਆ ਗੱਲ ਇਹਦੇ ਨਾਲ ਵੀ ਚੰਗੀ ਕਰ। ਹੈਲੋ, ਹਾਂ ਜੀਵਨ, ਸਤਿ ਸ੍ਰੀ ਅਕਾਲ। ਹੋਰ ਸੁਣਾ?
ਹਾਂ, ਠੀਕ ਠਾਕ? ਹੋਰ ਪਰਿਵਾਰ ਠੀਕ ਠਾਕ ਆ? ਦੱਸ, ਹੋਰ ਠੀਕ ਠਾਕ ਸਭ? ਚਲੋ, ਚੰਗੀ ਗੱਲ ਆ, ਵਧੀਆ ਵਾ। ਹੁਣ ਮੈਂ ਤੈਨੂੰ ਕੀ ਦੱਸਾਂ, ਮੇਰਾ ਤੇ ਹਾਲ ਠੀਕ ਹੀ ਸੀਗਾ, ਪਰ ਤੂੰ ਮੇਰਾ ਹਾਲ ਖਰਾਬ ਧੀਏ ਕਰ ਦਿੱਤਾ ਬੜਾ। ਹਾਂ, ਕਿਉਂਕਿ ਤੂੰ ਨਾ ਪੈਸੇ ਖੜਦੀ ਮੇਰੇ ਕੋਲੋਂ ਤੇ ਨਾ ਕੋਈ ਗੱਲ ਹੁੰਦੀ। ਹੁਣ ਉਹ ਮੇਰੇ ਦੁਆਲੇ ਹੋਇਆ ਮੁੰਡਾ, ਉਹਨੂੰ ਪਤਾ ਲੱਗ ਗਿਆ ਵਾ। ਪਤਾ ਵੀ ਲੱਗ ਗਿਆ ਤੇ ਨਾ ਉਹ ਮੰਗਣ ਡਿਆ ਸੀ, ਉਹਨੂੰ ਲੋੜ ਸੀ ਪੈਸਿਆਂ ਦੀ, ਉਹਨੇ ਖਾਦਾਂ ਖੂਦਾਂ ਲਿਆਉਣੀਆਂ ਸੀ। ਤੇ ਉਹਨੇ ਤੇ ਦਿੱਤੇ ਸੀ ਤਾਂ ਹੀ ਰੱਖਣੇ ਵੀ ਚੱਲ ਮਾਤਾ ਕਿਤੇ ਵੇਲੇ ਕੁਵੇਲੇ ਮੈਨੂੰ ਲੋੜ ਪਏਗੀ ਤੇ ਮੈਂ ਤੇਰੇ ਕੋਲ ਲੈ ਕੇ ਵਰਤ ਲਾਂਗਾ, ਸਾਡੇ ਕੋਲ ਪੈਸਾ ਨਹੀਂ ਖਲੋਂਦਾ, ਵਰਤਿਆ ਜਾਂਦਾ ਵਾ। ਤੇ ਤੂੰ ਮੇਰੇ ਖਹਿੜੇ ਪੈ ਗਈ, ਗਾਲੀਂ ਪੈ ਗਈ ਮੇਰੇ, ਦੇ ਮੈਨੂੰ, ਦੇ ਮੈਨੂੰ, ਮੁੰਡੇ ਨੇ ਬੁਲਟ ਲੈਣਾ ਵਾ। ਚੰਗਾ ਬੁਲਟ ਲੈ ਕੇ ਦਿੱਤਾ ਈ ਓ। ਹੁਣ ਮੇਰੇ ਘਰ 'ਚ ਤੇ ਪੈ ਗਿਆ ਨਾ ਖਲਾਰਾ। ਆਹੋ। ਤੇ ਜੇ ਤੂੰ ਨਾ ਖੜਦੀ ਪੈਸੇ ਤੇ ਕੋਈ ਗੱਲ ਨਾ ਹੁੰਦੀ, ਮੇਰਾ ਤੇ ਕਦਰ ਘਟਾ ਤਾ ਨਾ। ਆਹੋ, ਹੁਣ ਦਊਗਾ ਮੈਨੂੰ ਰੱਖਣੇ ਪੈਸੇ ਮੁੜ ਕੇ ਉਹ? ਉਹ ਅੱਗੇ ਆਂਹਦਾ ਵਾ, ਮਾਤਾ ਤੂੰ ਤੇ ਵੰਡੀ ਜਾਨੀ ਆ, ਤੈਨੂੰ ਤੇ ਮੈਂ ਰੱਖਣ ਨੂੰ ਦਿੰਨਾ ਵੇਲੇ ਕੁਵੇਲੇ ਲਈ, ਤੇ ਤੂੰ ਗਾਂਹ ਦੇ ਗਾਂਹ ਤੋਰ ਛੱਡਨੀ ਆ। ਜੇ ਤੈਨੂੰ 35,000 ਦਿੱਤਾ ਤੇ ਤੂੰ ਉਹ ਵੀ ਕੁੜੀ ਨੂੰ ਕੰਨਾਂ ਨੂੰ ਬਣਾ ਦੇ, ਲੀੜੇ ਬਣਾ ਦੇ, ਉਹ ਕਰ ਦੇ, ਜੇ ਕਰ ਦੇ, ਤੂੰ ਤੇ ਡਾਹੀ ਆ ਲੁੱਟ। ਆਹੋ, ਕੀ ਜਵਾਬ ਦਵਾਂ ਉਹਨੂੰ ਫਿਰ ਮੈਂ ਹੁਣ? ਝੂਠੀ ਤੇ ਮੈਂ ਵਾਂ। ਜੇ ਮੇਰੇ ਕੋਲ ਹੁੰਦੇ ਤੇ ਮੈਂ ਕੱਢ ਕੇ 20,000 ਉਹਨੂੰ ਫੜਾਉਂਦੀ। ਆਹੋ, ਵੀ ਲੈ ਪੁੱਤ ਵਰਤ ਲਾ, ਤੇ ਆਪੇ ਉਹਨੂੰ ਵੀ ਚੰਗੀ ਲੱਗਦੀ ਮੈਂ। ਹੁਣ ਅਗਲਾ ਪਤਾ ਕੀ ਆਂਹਦਾ ਵਾ? ਹਾਂ, ਅਗਲਾ ਪਤਾ ਇਹ ਗੱਲ ਆਂਹਦਾ ਈ ਵੀ ਤੂੰ ਤੇ ਧੀ ਦਾ ਘਰ ਭਰੀ ਜਾਨੀ ਆ ਮਾਤਾ, ਮੇਰਾ ਤੇ ਤੈਨੂੰ ਫਿਕਰ ਹੀ ਨਹੀਂ ਵੀ ਮੇਰੇ ਪੁੱਤ ਨੂੰ ਵੀ ਲੋੜ ਆ ਕਿਤੇ, ਸਾਡੇ ਘਰ ਦਾ ਕਿੱਦਾਂ ਕੁਛ ਬਣਨਾ ਵਾ, ਤੂੰ ਏਦਾਂ ਹੀ ਦੁੱਲੜੀ ਲਾ ਛੱਡੀ ਤੇ, ਹੈਂ। ਹਾਂ, ਤੇ ਹੁਣ ਪਤਾ ਕੀ ਕਰੀਂ, ਹੁਣ ਇੰਨਾ ਕੁ ਕੰਮ ਕਰ ਛੱਡੀਂ, ਉਹ ਬੜਾ ਖਪਿਆ ਈ ਓ, ਬੜਾ ਗੁੱਸੇ 'ਚ ਈ ਭਰਾ ਤੇਰਾ। ਹੁਣ ਕਿਤੇ 6 ਮਹੀਨੇ ਇੱਧਰ ਨੂੰ ਮੂੰਹ ਨਾ ਕਰ ਲਈਂ, ਮਤ ਹੋਰ ਤੇਰੇ ਗਲ ਪੈਂਦਾ ਤੇ ਤੈਨੂੰ ਘਰ ਨਹੀਂ ਵੜਨ ਦਿੰਦਾ ਮੁੜ ਕੇ। ਅਗਲੇ ਨੇ ਬੂਹਾ ਬੰਦ ਕਰ ਲੈਣਾ ਵੀ ਜਾ, ਤੂੰ ਤਾਂ ਲੁੱਟ ਕੇ ਖਾ ਗਈ ਆਂ ਸਾਨੂੰ, ਏਦਾਂ ਕਹਿਣਾ ਈ ਅਗਲੇ ਨੇ। ਫੇਰ ਮੈਂ ਉੱਥੇ ਕੀ ਕਰਾਂਗੀ? ਹਾਂ, ਅੱਛਾ, ਚਲੋ, ਆਵਾਜ਼ਾਂ ਮਾਰਨ ਡਿਆ ਪ੍ਰਾਹੁਣਾ। ਹਾਂ, ਚੱਲ ਜਾ ਕਰ ਲਾ ਫਿਰ ਭੈਣਾ, ਕਰ ਲਾ ਕੰਮ, ਕੀ ਆਂਹਦਾ ਵਾ। ਚੰਗਾ, ਮੈਂ ਜਿਹੜੀ ਗੱਲ ਸਮਝਾਈ ਆ, ਇਹ ਹੁਣ ਚੇਤਾ ਰੱਖੀਂ। ਆਹੋ, ਹਾਂ, ਠੀਕ ਆ, ਚੱਲ ਚੰਗਾ।
ਹੈਂ, ਮਾਤਾ ਨੂੰ ਕੁੜੀ ਦਾ ਫੋਨ ਆਉਣ ਡਿਆ ਵਾ। ਉਹਦੇ ਨਾਲ ਹੀ ਲੱਗੀ ਆ। ਵੇਖਾਂ ਸਲਾਵਾਂ ਦੇਣ ਡਈ।
ਹੁਣ ਮੁੰਡਾ ਗਲ ਪਿਆ ਈ, ਉਹ ਦੱਸਣ ਡਈ ਆ। ਮਾਤਾ ਤੂੰ ਜਿੰਨਾ ਮਰਜ਼ੀ ਕਹੀ ਜਾ ਵੀ 6 ਮਹੀਨੇ ਇੱਥੇ ਵੜੀ ਨਾ, ਉਹ ਇਹੋ ਜਿਹੀ ਢੀਠ ਵਾ, ਦਿਨ ਉਹਨੇ 15 ਨਹੀਂ ਕੱਢਣੇ। ਜਿਹਨੂੰ ਮੁਫਤ ਮੱਲੇ ਸਮਾਨ ਮਿਲ ਜਾਣਾ ਵਾ, ਉਹਨੂੰ ਘਰ ਮਿਹਨਤ ਕਰਨ ਦੀ ਕੀ ਲੋੜ ਵਾ? ਉਹ ਆਈ ਖੜੀ। ਅੱਛਾ, ਪਤਾ ਨਹੀਂ ਉਹ ਵੀ ਆਪੇ ਲਾਇਆ ਵਾ ਕਿ ਉਹਦਾ ਫੋਨ ਆਇਆ ਵਾ। ਚੱਲ ਚੰਗਾ ਹੋਇਆ ਪੁੱਤ ਨੂੰ ਵੀ ਪਤਾ ਲੱਗ ਗਿਆ, ਗਾਂਹ ਤੋਂ ਪੈਸੇ ਤੇ ਨਾ ਦਊ। ਮਾਤਾ ਵੀ ਘੱਟ ਨਹੀਂ ਗੀ ਹੈਗੀ, ਜੇ ਇੱਕ ਵਾਰ ਦਬਕਾ ਮਾਰੇ ਨਾ ਵੀ ਧੀਏ ਇਸੇ ਘਰ ਰਹਿਣਾ ਵਾ, ਉਹ ਏਦਾਂ ਕਰੇ ਹੀ ਨਾ। ਚੱਲ ਚੱਲ, ਹੁਣ ਤੈਨੂੰ ਮੱਤ ਮਿਲਣੀ ਆ, ਹੁਣ ਤੇ ਦੇਂਗੀ ਨਾ ਜਵਾਬ।
ਓਏ ਉਦੇ, ਕੀ ਕਰਨ ਲੱਗਾ ਵਾਂ?
ਉਹ ਕੁਛ ਨਹੀਂ, ਉਹ ਕੁੱਤਾ ਘੁਮਾ ਕੇ ਆਇਆ ਸੀ।
ਅੱਛਾ ਅੱਛਾ, ਉਹ ਮੇਰੀ ਗੱਲ ਸੁਣ।
ਦੱਸੋ।
ਥੋੜੇ ਜਿਹੇ ਯਾਰ ਪੈਸੇ ਦੇ, ਮਾਂ ਤੇਰੀ ਨੂੰ ਪੁੱਛਿਆ ਸੀ ਤੇ ਉਹ ਕਹਿਣ ਡਈ ਸੀ ਵੀ ਉਹ ਉਦੇ ਨੂੰ ਦੇਤੇ ਆ ਮੈਂ, ਤੇ ਉਹ ਨਾ ਬਾਹਰ ਲਾਬੇ ਆਏ ਆ, ਤੇ ਮੈਂ ਕਿਹਾ ਚੱਲ ਉਹਨਾਂ ਨੂੰ ਦੇਣ ਦਾ, ਤੈਨੂੰ ਮੈਂ ਸਵੇਰੇ ਲਿਆ ਕੇ ਦੇ ਦੂੰਗਾ। ਹੁਣ ਦੀ ਘੜੀ ਮੇਰੀ ਲੰਘਾ ਦੇ।
ਉਹ ਬਾਪੂ ਮੇਰੀ ਸੁਣੋ ਗੱਲ, ਮੈਂ ਤੇ ਆਪ ਤੁਹਾਨੂੰ ਕਹਿਣ ਲੱਗਾ ਸੀ ਕਿ ਮੈਨੂੰ ਪੈਸੇ ਚਾਹੀਦੇ ਆ ਹੋਰ, ਤੇ ਸਵੇਰੇ ਮੈਂ ਲਿਆਉਣਾ ਬੁਲਟ। ਹੁਣ ਲਈ ਉਹ ਹੁਣ ਹੋ ਜਾਣਾ ਔਖਾ।
ਅੱਛਾ।
ਤੇ ਲਾਪਿਆਂ ਨੂੰ ਕਹੋ ਕਿ ਕੱਲ ਮਿਲ ਜਾਣਗੇ ਪੈਸੇ, ਕੋਈ ਨਹੀਂ, ਤੁਸੀਂ ਬਾਅਦ ਚ ਬੈਂਕ ਚ ਕਢਾ ਕੇ ਦੇ ਦਿਓ।
ਉਹ ਯਾਰ ਤੈਨੂੰ ਮੈਂ ਆਖਿਆ ਵੀ ਹੁਣ ਨਾ ਬੈਂਕ ਮੈਂ ਫੇਰਾ ਮਾਰ ਕੇ ਆਇਆ ਵਾਂ, ਉਹ ਹੋ ਗਈ ਆ ਬੰਦ।
ਤੇ ਕੋਈ ਨਹੀਂ, ਇਹਨਾਂ ਨੇ ਇਹ ਅਸੀਂ ਕਿਹੜਾ ਭੱਜ ਜਾਣਾ ਪਿੰਡੋਂ।
ਤੇ ਮੈਂ ਕਿਹੜਾ ਕਿਤੇ ਚੱਲ ਜਾਣਾ, ਤੈਨੂੰ ਸਵੇਰੇ ਪੈਸੇ ਦੇ ਦੂੰਗਾ ਤੇ ਜਾ ਕੇ ਆਪਣਾ ਜੋ ਕਰਨਾ ਕਰ ਲਈਂ।
ਉਹ ਨਹੀਂ, ਮੈਂ ਨਹੀਂ ਗੇ ਦੇਣੇ, ਉਹ ਕੋਈ ਨਹੀਂ, ਮੈਂ ਤਾਂ ਸਗੋਂ ਆਪ ਤੁਹਾਨੂੰ ਕਹਿਣ ਲੱਗਾ ਸੀਗਾ। ਸਵੇਰੇ ਲਿਆਉਣਾ ਬੁਲਟ, ਤਿਆਰ ਹੋ ਜਾ ਹੁਣ ਸਵੇਰੇ।
ਉਹ ਜਾਣ ਦਿਆ ਕਰ।
ਮੇਰੀ ਬੇਇੱਜ਼ਤੀ ਹੋ ਜਾਣੀ ਆ।
ਬੇਇੱਜ਼ਤੀ ਤੇਰੀ ਹੋ ਜਾਣੀ, ਅੱਗੇ ਤੇਰੇ ਬਹੁਤ ਝੰਡੇ ਝੁੱਲਣ ਡਏ ਆ।
ਤੁਸੀਂ ਤੇ ਮੈਨੂੰ 20,000 ਪਤਾ ਨਹੀਂ ਬਾਅਦ 'ਚ ਕਦੋਂ ਦੇਣਾ ਕਢਾ ਕੇ, ਤਰਲੇ ਮਰਾਉਣੇ 20 ਜਿੱਦਾਂ ਅੱਗੇ ਮਰਾਏ ਆ।
ਉਹ ਮੈਂ ਤਾਂ ਯਾਰ ਮੇਰਾ ਹੋਣ ਦਾ ਟਾਈਮ ਲੰਘ ਜਾਂਦਾ, ਚੱਲ ਤੈਨੂੰ ਮੈਂ ਸਵੇਰੇ ਫੜ ਤੜ ਕੇ ਕਿਤੇ ਨਾ ਕਿਤੇ ਲਿਆ ਦੇਣੇ।
ਉਹ ਨਹੀਂ ਬਾਪੂ, ਫੜ ਤੜ ਕੇ ਨਹੀਂ ਗੇ, ਉਹ ਰਹਿਣ ਦੋ ਮੇਰੇ ਵੱਖਰੀ ਸਾਈਡ ਤੇ, ਇਹਨਾਂ ਨੂੰ ਕੋਈ ਨਾ ਕਹਿ, ਕੋਈ ਅਸੀਂ ਕਿਹੜਾ ਪਿੰਡ ਛੱਡ ਕੇ ਚੱਲ ਜਾਣਾ ਵਾ, ਇੱਥੇ ਤਾਂ ਹੈਗੇ ਆ ਆਪਾਂ।
ਉਹ ਯਾਰ ਉਹਨੇ ਕੱਲ ਵੀ ਫੋਨ ਕੀਤਾ ਸੀ ਤੇ ਅੱਜ ਵੀ, ਤੇ ਮੈਂ ਉਦੋਂ ਬਾਹਰ ਅੰਦਰ ਤੇ ਕੰਮ ਦੇ ਵਿੱਚ ਲੇਟ ਹੋ ਗਿਆ, ਤੇ ਜਦੋਂ ਵੇਖਿਆ ਤੇ 6 ਵੱਜ ਗਏ ਸੀ ਤੇ ਮੈਂ ਹੁਣ ਫਿਰ ਕੀ
ਸਵੇਰੇ ਆ ਜਿਓ। ਯਾਰ ਹੁਣ ਸਿੱਧੀ ਇਹਨਾਂ ਨੂੰ ਇੱਕ ਗੱਲ ਕਹਿ ਦੋ ਕਿ ਬੈਂਕ ਬੰਦ ਵਾ ਤੇ ਹੁਣ ਸਵੇਰੇ ਹੀ ਪੈਸੇ ਨਿਕਲਣੇ ਆ।
ਚੱਲ ਹੁਣ ਫਿਰ ਭੱਜ ਮਾਰਨਾ ਹੀ ਪੈਣਾ, ਕੀ ਕਰਨਾ ਫਿਰ।
ਆਹੋ ਮਾਰ ਲਓ, ਕਿਉਂਕਿ ਮੈਂ ਅੱਗੇ ਬਾਪੂ ਬੜਾ ਕਰ ਲਿਆ, ਹੁਣ ਮੰਮੀ ਵੀ ਉੱਥੋਂ ਗੱਲਾਂ ਸੁਣ ਕੇ ਆਈ।
ਤੂੰ ਤੇ ਬੜਾ ਪੱਕਾ ਹੋ ਗਿਆ ਸੀਮਿੰਟ ਵਾਂਗੂ, ਹੈਂ।
ਚੱਲ ਯਾਰ ਬਾਪੂ, ਹੁਣ ਸਵੇਰੇ ਚੱਲੀਏ ਬੁਲਟ ਲੈਣ ਤੇ ਤਿਆਰ ਹੋ ਜਈਂ ਮੇਰਾ ਵੀਰ ਹੁਣ।
ਚੰਗਾ, ਜਿੰਨੀ ਕੁ ਮੇਰੀ ਤਿਆਰੀ ਕਰਾ ਛੱਡੀ ਆ ਨਾ, ਓਨੀ ਕੁ ਤੇਰੇ ਨਾਲ ਤਿਆਰ ਹੋ ਕੇ ਜਾਊਂਗਾ। ਗੱਲ ਕੀ ਕਰਦਾ ਫਿਰਦਾ ਏ।
ਪੈਸੇ ਦੇਣੇ ਤੇ ਬੰਦਾ ਪਹਿਲੋਂ ਕਢਾ ਲੇ। ਮੈਂ ਉਹੀ ਪੈਸੇ ਚਾਹੀਦੇ ਆ ਜਿਹੜੇ ਲਿਆਂਦੇ ਸੀ ਮੰਮੀ ਨੇ। ਉਹੀ ਗੱਲਾਂ।
ਮੈਨੂੰ ਸਮਝ ਨਹੀਂ ਆਉਣ ਡਈ ਵੀ ਇਹ ਹੁਣ ਗਿਟਮਿਟ ਫੋਨ ਤੇ ਕਰਨ ਡਈਆਂ ਦੋਵੇਂ ਜਾਣੀਆਂ। ਇਹ ਹੁਣ ਇੱਥੇ ਆਵੀਂ ਨਾ, ਉਹ ਆਉਣ ਤੋਂ ਬਿਨਾਂ ਰਹਿ ਸਕਦੀ ਆ? ਉਹਨੇ ਤਾਂ ਕੋਈ ਬਹਾਨਾ ਹੋਰ ਘੜਿਆ ਹੋਣਾ ਵਾ ਵੀ ਕਿਹੜੇ ਤਰੀਕੇ ਨਾਲ ਉਹਨਾਂ ਕੋਲ ਲੈਣਾ ਵਾ। ਮਾਤਾ, ਤੂੰ 100 ਵਾਰਾਂ ਉਹਨੂੰ ਰੋਕ ਲਾ, ਉਹ ਰੁਕੀ ਰਹਿ ਨਹੀਂ ਸਕਦੀ। ਉਹ ਆਈ ਖੜੀ, ਵੇਖੀਂ ਸਹੀ, ਹੁਣ ਤੇ ਬੁਲਟ ਲੈ ਕੇ ਨਾ ਉਹ ਤੇ ਚੜ੍ਹ ਕੇ ਹੀ ਆਊਗੀ। ਹੈਰਾਨੀ ਵਾਲੀ ਗੱਲ ਵਾ। ਹੁਣ ਸਮਝਾਉਣ ਡਈ ਫੋਨ ਤੇ, ਜਦੋਂ ਇੱਥੇ ਆਈ ਸੀ ਉਦੋਂ ਸਮਝਾਉਂਦੀਆਂ, ਉਹਦੇ ਖਾਨੇ 'ਚ ਪਾਉਂਦੀਆਂ ਵੀ ਏਦਾਂ ਨਹੀਂ ਕਰੀਦਾ ਹੁੰਦਾ। ਹੁਣ ਸਮਝਾਉਣ ਦਾ ਕੀ ਫਾਇਦਾ ਵਾ?
ਹੋਈ ਆ ਮਾਤਾ ਵਾਲੀ ਗੱਲ, ਜੇ ਤੂੰ ਪੈਸੇ ਦੇ ਤੇ ਮੈਨੂੰ ਦੱਸਦੀ ਤੇ ਸਹੀ ਵੀ ਮੈਂ ਆਹ ਕੰਮ ਕਰਤਾ ਪੁੱਤ।
ਕੀ ਹੋਇਆ ਵਾ? ਕਿਉਂ ਖਿਜਣ ਡਏ ਜੇ?
ਉਹ ਖਿਜਣਾ ਕੀ ਆ ਰਮਨ?
ਹਾਂ।
ਤੂੰ ਦੱਸ ਮੈਨੂੰ ਦਿੱਤਾ ਸੀ ਵੀ ਜੀਵਨ ਪੈਸੇ ਲੈ ਗਈ ਆ ਮਾਤਾ ਕੋਲ। ਮੈਂ ਤੇ ਵੈਸੇ ਹੀ ਟੋਣ ਬਾਰੇ ਨਾ ਗੱਲਬਾਤ ਕੀਤੀ, ਮੈਂ ਕਿਹਾ ਮੰਮੀ ਤੇਰੇ ਕੋਲ ਪੈਸੇ ਦਿੱਤੇ ਸੀ ਮੈਂ 80,000 ਰੁਪਇਆ ਤੇ ਮੈਨੂੰ ਦੇ ਤੇ ਮੈਂ ਤੇ ਲਿਆਉਣੀ ਖਾਦ।
ਫਿਰ ਕੀ ਆਂਦੇ?
ਤੇ ਕਹਿਣਾ ਕੀ ਆ? ਓਏ ਉਹ ਪੁੱਤ ਜਿੱਥੇ ਜਾਣਾ ਸੀ ਉੱਥੇ ਚਲ ਗਏ ਆ। ਮੈਂ ਕਿਹਾ ਕਿੱਥੇ ਚਲ ਗਏ ਆ, ਪਤਾ ਤਾਂ ਲੱਗੇ। ਇਹ ਜੀਵਨ ਕਹਿੰਦੀ ਸੀ ਮੇਰੇ ਮੁੰਡੇ ਨੇ ਬੁਲਟ ਮੋਟਰਸਾਈਕਲ ਲੈਣਾ ਵਾ ਤੇ ਮੈਂ ਉਹਨੂੰ ਦੇ ਦਿੱਤੇ ਆ। ਉਹ ਮੈਂ ਕਿਹਾ ਮਾਤਾ ਜਿਹੜੇ ਚੁੱਲ੍ਹੇ ਦੀ ਖਾਈ ਦੀ ਉਹਦੀ ਜੈ ਮੰਗੀ ਦੀ ਹੁੰਦੀ ਆ। ਹੈਂ, ਤੂੰ ਤਾਂ ਸਾਰੀ ਉਮਰ ਤੇਰੀ ਕੁੜੀ ਨਾਲ ਲੰਘ ਚੱਲੀ ਆ।
ਤੇ ਉਹਨੇ ਕੁੜੀ ਨੇ ਕੀ ਦੇਣਾ ਵਾ? ਪੁੱਤ ਪੁੱਤ ਹੁੰਦੇ ਆ, ਜਵਾਈ ਨੀ ਪੁੱਤ ਬਣਦੇ ਹੁੰਦੇ। ਅੱਜ ਉੱਥੇ ਚਲ ਜੇ ਹਾਂ ਤੇ ਵੇਖੀ ਚਾਰ ਦਿਨ ਰੱਖ ਕੇ ਪੰਜਵੇਂ ਦਿਨ ਨੱਕ ਨੱਕ ਆ ਜਾਣਾ ਵਾ ਵੀ ਆਪਣੇ ਘਰ ਚਲ ਜੇ।
ਮੇਰਾ ਇਰਾਦਾ ਇਹਨੂੰ ਘਲਾ ਦਾਂ ਉੱਥੇ ਵੀ ਚੱਲ ਜਾ ਹੁਣ ਕੁੜੀ ਕੋ ਰਹਿ ਗਿਆ।
ਇਹ ਕੰਮ ਨਾ ਕਰੋ, ਲੋਕਾਂ ਨੇ ਇਹਨੂੰ ਨੀਗਾ ਕਹਿਣਾ, ਤੁਹਾਨੂੰ ਹੀ ਕਹਿਣਾ ਵਾ ਵੀ ਪੁੱਤ ਨੇ ਏਦਾਂ ਕੀਤਾ। ਉਹ ਤੇ ਨਾ ਬੁਢਾਪੇ ਵਿੱਚ ਹੀ ਉਹਨੂੰ ਨਹੀਂ ਪਤਾ ਲੱਗਾ, ਏਦਾਂ ਨੀ ਕਰੀਦਾ ਹੁੰਦਾ।
ਰਮਨ ਬੁਢਾਪੇ 'ਚ ਤੇਰੇ ਹੁੰਦਿਆਂ ਵੀ 35,000 ਮੈਂ ਇੱਕ ਦਿੱਤਾ, ਮੈਂ ਕਿਹਾ 80,000 ਰੱਖ ਲਾ, ਕਿਤੇ ਲੋੜ ਪੈ ਜਾਂਦੀ ਤਾਂ ਮਾਤਾ ਤੇਰੇ ਕੋਲ ਲੈ ਕੇ ਵਰਤ ਲਿਆ ਕਰਾਂਗੇ। ਤੇ ਇਹਦਾ ਮਤਲਬ ਇਹ ਥੋੜਾ ਵੀ ਤੂੰ ਕੁੜੀ ਨੂੰ ਦੇਤਾ ਤੇ ਹੁਣ ਕਹਿੰਦੀ ਮੇਰੇ ਕੋਲ ਹੈ ਕੱਖ ਨਹੀਂ।
ਮੇਰਾ ਇਰਾਦਾ ਵਾ ਕੋਈ ਭੈਣ ਭਰਾ ਸੱਦ ਕੇ ਨਾ ਤੇ ਬਹਿ ਕੇ ਗੱਲ ਕਰੀਏ, ਏਦਾਂ ਨੀ ਗੀ ਗੱਲ ਹੋਣੀ। ਜੇ ਅਸੀਂ ਗੱਲਾਂ ਕਰਾਂਗੇ ਬੁਰੇ ਬਣਾਂਗੇ। ਉਹ ਵੀ ਗੱਲਾਂ ਕਰਦੀ ਆ, ਕਦੀ ਆਂਦੀ ਮੈਂ ਹਿੱਸਾ ਲੈ ਜਾਣਾ ਵਾ, ਕਦੀ ਕੁਛ ਕਦੀ ਕੁਛ। ਐਵੇਂ ਨਾ ਭਲਿਆ ਮੂੰਹਾਂ ਤੋਂ ਬੁਰੇ ਨਹੀਂ ਬਣੀਦਾ ਹੁੰਦਾ। ਜਿਹੜੀ ਗੱਲ ਕਰਨੀ ਆ ਨਾ ਕਿਸੇ ਤਰੀਕੇ ਨਾਲ ਕਰੀਦੀ ਹੁੰਦੀ ਆ। ਜੇ ਨਹੀਂ ਨਾ ਆਪਾਂ ਦੋਵੇਂ ਜੀ ਚੱਲਦੇ ਆ ਉੱਥੇ, ਉਹਦੇ ਘਰ ਵਾਲੇ ਦੇ ਸਾਹਮਣੇ ਬਹਿ ਕੇ ਗੱਲ ਕਰਦੇ ਆ ਵੀ ਏਦਾਂ ਨੀ ਗਾ ਝੱਟ ਲੰਘਣਾ ਜਿੱਦਾਂ ਇਹ ਜਾ ਕੇ ਕਰਦੀ ਆ। ਜੇ ਇਹਨੇ ਆਪਣਾ ਹਿੱਸਾ ਲੈਣਾ ਵਾ, ਸਿੱਧੀ ਪੱਧਰੀ ਗੱਲ ਇੱਕੋ ਵਾਰ ਸਾਡੇ ਨਾਲ ਕਰ ਲਈ।
ਰਮਨ ਘਰ ਵਾਲਾ ਤੇ ਉਹਨੂੰ ਘਲਾਉਣ ਡਿਆ ਵਾ, ਕਿਦਾਂ ਦੀਆਂ ਗੱਲਾਂ ਕਰਨ ਡਈ, ਤੈਨੂੰ ਪਤਾ ਨਹੀਂ ਲੱਗਦਾ? ਉਹਦੀ ਸ਼ਹਿ ਨਾਲ ਤੇ ਇੱਥੇ ਆਉਣ ਡਈ ਆ।
ਚੱਲ ਕੋਈ ਗੱਲ ਨਹੀਂ, ਜੇ ਉਹਨੇ ਘਲਾਇਆ ਹੋਊਗਾ, ਉਹ ਕਹਿੰਦਾ ਹੋਊ ਵੀ ਲੈ ਕੇ ਆ ਪੈਸੇ, ਉਹ ਵੀ ਪਤਾ ਲੱਗ ਜੂ ਸਾਨੂੰ। ਸਾਡੇ ਮਨ ਦੇ ਵਿੱਚ ਇਹ ਸ਼ੱਕ ਤੇ ਨਿਕਲ ਜੂਗਾ ਵੀ ਇਹ ਇਕੱਲੀ ਆਈ ਆ। ਫਿਰ ਸਾਨੂੰ ਪਤਾ ਹੋਊ ਕਿ ਸਾਰੇ ਟੱਬਰ ਦੀ ਸਲਾਹ ਵਾ, ਇਹ ਸਾਨੂੰ ਖਾਣਾ ਚਾਹੁੰਦੇ ਆ।
ਉਹ ਤੇਰਾ ਤੇ ਦਿਮਾਗ ਨਹੀਂ ਕੰਮ ਕਰਨ ਡਿਆ ਰਮਨ, ਉਹ ਤੇ 10-10 ਦਿਨ ਇੱਥੇ ਬੈਠੀ ਰਹਿੰਦੀ ਆ ਤੇ ਪਿਓ ਪੁੱਤ ਆਪ ਹੀ ਰੋਟੀ ਪਕਾ ਕੇ ਖਾਣ ਡੇ, ਤੈਨੂੰ ਨਹੀਂ ਪਤਾ ਲੱਗਦਾ?
ਪਤਾ ਤੇ ਮੈਨੂੰ ਲੱਗਦਾ ਵਾ, ਪਰ ਮੈਂ ਕਰ ਵੀ ਕੀ ਸਕਦੀ ਆ? ਹੁਣ ਜੇ ਮੰਮੀ ਨੂੰ ਕਹੀਏ, ਉਹ ਵੀ ਸਿਆਣੀ ਬਿਆਣੀ ਆ, ਕਹਿਣਾ ਵਾ ਵੀ ਨਹੁੰ ਪੁੱਤ ਏਦਾਂ ਕਰਦੇ ਆ, ਆਪ ਨੂੰ ਸਮਝ ਚਾਹੀਦੀ ਆ। ਅੱਜ ਕੱਲ ਤੇ ਨਾ ਸਮਾਂ ਏਦਾਂ ਦਾ ਵਾ, ਜਿੰਨੇ ਜੀ ਹੋਈਏ ਨਾ ਓਨੇ ਕਮਾਈਏ ਤੇ ਫੇਰ ਖਰਚੇ ਚੱਲਦੇ ਆ। ਹੁਣ ਤੁਸੀਂ ਇਕੱਲੇ ਕਮਾਈ ਕਰਨ ਵਾਲੇ ਜੇ ਪੈਲੀ ਦੇ ਵਿੱਚ, ਤੇ ਪੈਲੀਆਂ ਵਿੱਚ ਨਿਕਲਣ ਵੀ ਕੀ ਡਿਆ ਵਾ, ਖੂਹ ਦੀ ਮਿੱਟੀ ਖੂਹ ਹੀ ਲੱਗਦੀ ਜਾਂਦੀ ਆ। ਪਰ ਨਾ ਉਹਨੂੰ ਇਹ ਆ ਵੀ ਜੇ ਕਮਾਏ ਆ ਤੇ ਦਵਾ ਦਵ ਮੈਂ ਲੈ ਜਾਂ। ਭਲਾ ਬੰਦਾ ਇਹਨੂੰ ਪੁੱਛੇ, ਸਾਡਾ ਕੋਈ ਖਰਚਾ ਨਹੀਂਗਾ।
ਅਕਸਰ ਅਸੀਂ ਵੀ ਘਰ ਘਰਾਣੇ ਵਾਲੇ ਆ, ਰਿਸ਼ਤੇਦਾਰੀ ਵਾਲੇ ਆ, ਕਿਸੇ ਦਾ ਵਿਆਹ ਆ ਗਿਆ, ਕਿਸੇ ਦਾ ਕੋਈ ਪ੍ਰੋਗਰਾਮ ਆ ਗਿਆ, ਉੱਥੇ ਹੀ ਵਰਤਣਾ ਹੁੰਦਾ ਵਾ।
ਓਏ ਉਹਨੂੰ ਇਹ ਆ ਵੀ ਭਰਾ ਕੋ ਜੋ ਕੁਝ ਹੈਗਾ ਵਾ ਤੇ ਖੋਹ ਖੰਝ ਲਿਆਉਣੀ ਆ ਤੇ ਆਪਣੇ ਘਰ ਐਸ਼ ਕਰਦੀ ਆ, ਤੈਨੂੰ ਨਹੀਂ ਪਤਾ?
ਇਹੋ ਜਿਹੀਆਂ ਮੁੜ ਕੇ ਐਸ਼ ਨਹੀਂ ਕਰਦੀਆਂ ਹੁੰਦੀਆਂ। ਜਿੰਨਾ ਬੱਚਿਆਂ ਦਾ ਕਰਕੇ ਨਾ ਇੱਥੋਂ ਧੂ ਕੇ ਤੇ ਉਹਨਾਂ ਨੂੰ ਖਵਾਲਣਾ ਨਾ, ਮੁੜ ਕੇ ਉਹ ਬੱਚੇ ਸਿਰ 'ਚ ਛਿੱਤਰ ਮਾਰਦੇ ਹੁੰਦੇ ਆ। ਇਹ ਮੇਰੀ ਗੱਲ ਧਿਆਨ ਵਿੱਚ ਰੱਖਿਓ। ਅੱਜ ਤੇ ਉਹ ਨਿਆਣਾ ਵਾ ਤੇ ਉਹ ਕਹਿਣ ਡਿਆ ਜਿੱਦ ਕਰਕੇ ਵੀ ਮੈਨੂੰ ਉੱਥੋਂ ਪੈਸੇ ਲਿਆ ਕੇ ਤੇ ਬੁਲਟ ਲੈ ਕੇ ਦੇ। ਇਸੇ ਜ਼ਬਾਨ ਨਾਲ ਉਹਨੇ ਕਹਿਣਾ ਵਾ ਵੀ ਮਾਤਾ ਤੂੰ ਤਾਂ ਆਪਣੇ ਭਰਾ ਨੂੰ ਵੀ ਖਾ ਗਈ ਆ, ਉਹਨੂੰ ਵੀ ਨਹੀਂ ਬਖਸ਼ਿਆ। ਵੇਖ ਲਿਓ, ਤੁਹਾਡੀਆਂ ਅੱਖਾਂ ਸਾਹਮਣੇ ਗੱਲਾਂ ਨਾ ਹੋਣਗੀਆਂ ਨਾ, ਮੈਨੂੰ ਰਮਨ ਨਾ ਕਿਹੋ।
ਰਮਨ, ਅਸੀਂ ਕੀ ਪਤਾ ਉਦੋਂ ਤੱਕ ਜੀਂਦੇ ਰਹਿਣਾ ਕਿ ਨਹੀਂ ਰਹਿਣਾ, ਅਸੀਂ ਕਿਹੜਾ ਵੇਖਣਾ।
ਅਸੀਂ ਸਭ ਕੁਝ ਵੇਖਣਾ ਵਾ। ਐਡੀ ਛੇਤੀ ਨਾ ਢੇਰੀ ਨਹੀਂ ਢਾਈ ਦੀ ਹੁੰਦੀ ਵੀ ਅਸੀਂ ਕੁਝ ਵੇਖਣਾ ਨੀਗਾ। ਵੇਖੀ ਜਾਇਓ ਇਹਦੇ ਨਾਲ ਕੀ ਬਣਦਾ ਵਾ। ਜੇ ਪੁੱਤ ਨਾ ਨਾ ਕਰੂਗਾ, ਨੂੰਹ ਆ ਜੂਗੀ ਓਦਾਂ ਦੀ, ਉਹ ਫੜ ਕੇ ਘਰੋਂ ਬਾਹਰ ਕੱਢੂਗੀ। ਫੇਰ ਮੈਂ ਇਹਨੂੰ ਪੁੱਛੂੰਗੀ ਵੀ ਜੀਵਨ ਕੌਰੇ ਹੁਣ ਦੱਸ, ਭਰਾ ਨੂੰ ਖਾ ਖਾ ਕੇ ਤੇ ਘਰ ਬਣਾਇਆ ਤੇ ਹੁਣ ਉਸ ਘਰ 'ਚ ਨੀ ਵਸਣ ਡਈ। ਹੁਣ ਨੂੰਹ ਆਈ ਆ ਨਾ, ਕੱਢਿਆ ਨਾ ਘਰੋਂ ਬਾਹਰ। ਇਹ ਕੰਮ ਹੁੰਦੇ ਹੁੰਦੇ ਆ, ਵੇਖੀ ਜਾਇਓ ਤੁਸੀਂ।
ਓਏ ਉਹ ਤੇ ਤੇਰੀ ਗੱਲ ਠੀਕ ਵਾ ਰਮਨ, ਪਰ ਸਾਡਾ ਤੇ ਘਰ ਉਜਾੜ ਗਈ ਕਿ ਨਹੀਂ?
ਕੋਈ ਗੱਲ ਨਹੀਂ, ਕੁਛ ਨਹੀਂ ਉੱਜੜਦਾ। ਗਾੜੀ ਤੋਂ ਨਾ ਆਪਣਾ ਪੱਲਾ ਆਪ ਸਾਂਭਿਆ ਕਰੋ। ਮੰਮੀ ਨੂੰ ਓਨਾ ਕੁ ਖਰਚਾ ਵਰਚਾ ਹੀ ਦਿਆ ਕਰੋ, ਬਾਕੀ ਪੈਸੇ ਤੁਸੀਂ ਆਪ ਰੱਖਿਆ ਕਰੋ। ਅਸੀਂ ਤਾਂ ਸੋਚਿਆ ਸੀ ਸਿਆਣੀ ਆ, ਇਹਨੂੰ ਫੜਾਓ, ਕੋਈ ਗੱਲ ਨਹੀਂ, ਲੋੜ ਗਰਜ ਹੋਵੇ ਇਹਦੇ ਕੋਲ ਲੈ ਕੇ ਵਰਤ ਲੇ, ਪਰ ਉਹਨੇ ਤੇ ਉਹ ਗੱਲ ਨਾ ਸਮਝੀ ਨਹੀਂ।
ਰਮਨ, ਉਹਨੇ ਸਾਡਾ ਨਜਾਇਜ਼ ਫਾਇਦਾ ਲਿਆ।
ਚਲੋ ਕੋਈ ਗੱਲ ਨਹੀਂ, ਐਵੇਂ ਨਹੀਂ ਕਰੀਦਾ ਹੁੰਦਾ। ਗਾਂਹ ਤੋਂ ਨਾ ਪੈਸੇ ਫੜਾਇਓ, ਘਰ ਓਨੇ ਕੁ ਪੈਸੇ ਲਿਆਂਦੇ ਜਿੰਨੇ ਕੁ ਦੀ ਲੋੜ ਵਾ।
ਉਹ ਨਾ ਫੜਾਈਏ ਤੇ ਫੇਰ ਕਹਿਣਾ ਆਪਣੇ ਭੈਣ ਭਰਾਵਾਂ ਨੂੰ ਕਹਿਣਾ ਵਾ ਵੀ ਮੈਨੂੰ ਪੈਸਾ ਕੋਈ ਨਹੀਂ ਦਿੰਦੇ, ਮੈਂ ਕਿੱਥੇ ਜਾਵਾਂ?
ਤਾਂ ਕੋਈ
ਮੈਂ ਹੁਣ ਉਹਨਾਂ ਦੇ ਕੜੇ ਹੱਥ ਡਾਵਾਂ, ਫੇਰ ਬੰਦਾ ਕੀ ਕਰੇ ਦੱਸ?
5000 ਫੜਾਤਾ, 10 ਫੜਾਤਾ, ਤੁਸੀਂ ਤਾਂ ਹਜ਼ਾਰਾਂ ਨਾਲ ਲਿਆ ਕੇ ਫੜਾਉਂਦੇ, 80,000 ਇੱਕ ਦੇਤਾ, 35 ਇੱਕ ਦੇਤਾ, ਹੁਣ ਲੈ ਲਓ ਫਿਰ ਹਿਸਾਬ।
ਹਿਸਾਬ ਕਾਹਦਾ ਲੈਣਾ? ਉਹਨੇ ਦੱਸਤਾ ਮੈਂ ਕੁੜੀ ਨੂੰ ਦੇਤਾ ਸਭ ਕੁਝ, ਹਿਸਾਬ ਹੁਣ ਮੈਂ ਕਾਹਦਾ ਲਵਾਂ ਤੇਰੇ ਕੋਲ?
ਚੱਲ ਕੋਈ ਗੱਲ ਨਹੀਂ, ਐਵੇਂ ਖਿਝੀਦਾ ਨਹੀਂ ਹੁੰਦਾ। ਰੋਟੀ ਲਿਆਉਣੀ ਤੇ ਰੋਟੀ ਖਾਓ, ਇੱਥੇ ਤੇ ਇਹੋ ਕੰਮ ਹੁੰਦੇ ਰਹਿਣੇ ਆ।
ਰੋਟੀ ਕੀ ਖਾਣੀ ਆ ਰਮਨ, ਮੇਰਾ ਤੇ ਮੂਡ ਹੀ ਖਰਾਬ ਕਰ ਛੱਡਿਆ ਤੇ ਰੋਟੀ ਕੀ ਖਾਣੀ।
ਚੱਲ ਇਹ ਵੀ ਚੰਗਾ ਹੋ ਗਿਆ ਵੀ ਮਾਤਾ ਨੇ ਆਪਣੇ ਮੂੰਹੋਂ ਹੀ ਇਹਨਾਂ ਨੂੰ ਦੱਸਤਾ, ਮੇਰਾ ਨਾਂ ਨਹੀਂ ਲੱਗਾ। ਉਹਨੂੰ ਦੱਸਣਾ ਹੀ ਪੈਣਾ ਸੀ, ਪਤਾ ਜੋ ਸੀ ਵੀ ਪੁੱਤ ਨੇ ਮੈਨੂੰ ਫੜਾਏ ਆ ਤੇ ਹੁਣ ਇਹਨੇ ਮੰਗਣੇ ਆ, ਹੁਣ ਜਵਾਬ ਕੀ ਦੇਵਾਂ। ਚੱਲ ਕੋਈ ਗੱਲ ਨਹੀਂ, ਮੈਂ ਤੇ ਬਚ ਗਈ ਆ ਨਾ, ਨਹੀਂ ਤਾਂ ਕਹਿਣਾ ਸੀ ਨੂੰਹ ਨੇ ਪੱਟੀ ਪੜ੍ਹਾ ਕੇ ਨਾ ਤੇ ਮੇਰੇ ਵੱਲ ਘੱਲਿਆ ਵਾ।